ਸਾਧ ਸੰਗਤ ਜੀਓ, ਗੂਜਰੀ ਮਹੱਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰੂ ਪਿਆਰੀ ਸਾਧ ਸੰਗਤ ਜੀਓ, ਗੋਇੰਦਵਾਲ ਵਿੱਚ ਆ ਕੇ ਨਿਰਤਕਾਰੀਆਂ ਨੇ, ਰਾਸਧਾਰੀਆਂ ਨੇ ਜਦੋਂ ਨਿਰਤਕਾਰੀ ਕੀਤੀ, ਉਸ ਨਿਰਤਕਾਰੀ ਨੂੰ ਵੇਖ ਕੇ ਸਿੱਖਾਂ ਨੇ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਤੀਜੇ ਪਾਤਸ਼ਾਹ ਜੀ ਨੂੰ ਆ ਕੇ ਕਿਹਾ ਕਿ ਅੱਜ ਬਹੁਤ ਚੰਗੀ ਨਿਰਤਕਾਰੀ ਜੋ ਰਾਸ ਵੇਖੀ ਹੈ, ਤਾਂ ਆਪ ਵੀ ਵੇਖਣਾ ਕਰੋ। ਤਾਂ ਇਹ ਗੱਲ ਸੁਣ ਕੇ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਤੀਜੇ ਪਾਤਸ਼ਾਹ ਨੇ ਇਸ ਸ਼ਬਦ ਦੁਆਰਾ ਕਿਹਾ। ਸਤਿਗੁਰੂ ਅਮਰਦਾਸ ਪਾਤਸ਼ਾਹ ਜੀ ਫਰਮਾਉਂਦੇ ਹਨ ਕਿ ਨਿਰਤ ਕਰੀ ਇਹੋ ਮਨ ਨਚਾਈ, ਗੁਰ ਪ੍ਰਸਾਦੀ ਆਪ ਗਵਾਈ। ਗੁਰੂ ਪਾਤਸ਼ਾਹ ਜੀ ਫਰਮਾਉਂਦੇ ਆ ਕਿ ਜਿਹੜਾ ਸੱਚ ਝੂਠ ਵਸਤੂ ਦਾ ਨਿਰਣਾ ਕਰਨਾ ਹੈ, ਇਹੋ ਇਸ ਮਨ ਨੂੰ ਨਚਾਉਣਾ ਕਰੇ। ਜਿਹੜਾ ਗੁਰ ਸੇਵਾ ਵਿੱਚ, ਸਤਿਗੁਰਾਂ ਦੀ ਸੇਵਾ ਵਿੱਚ ਇਸ ਮਨ ਨੂੰ ਨਚਾਉਣਾ ਹੈ, ਇਹੋ ਨਿਰਤਕਾਰੀ ਕਰੇ। ਤੇ ਪੁਰਸ਼ ਨੂੰ ਚਾਹੀਦਾ ਹੈ ਕਿ ਇਸ ਮਨ ਨੂੰ ਸੰਸਾਰ ਵੱਲੋਂ ਚੁੱਕ ਕੇ ਨਿਰਣਾ ਕਰੇ, ਇਸ ਮਨ ਨੂੰ ਗੁਰ ਸੇਵਾ ਵੱਲੋਂ ਨਾ ਚੁੱਕੇ, ਭਾਵ ਕਿ ਦੂਰ ਨਾ ਕਰੇ, ਤੇ ਗੁਰੂ ਦੀ ਕਿਰਪਾ ਨਾਲ ਜੋ ਆਪਾ ਭਾਵ ਹੰਕਾਰ ਨੂੰ ਗਵਾ ਨਾ ਕਰੇ। ਤੇ ਸਤਿਗੁਰੂ ਜੀ ਫਰਮਾਉਂਦੇ ਆ, ਚਿੱਤ ਥਿਰ ਰਾਖੈ ਸੋ ਮੁਕਤ ਹੋਵੈ, ਜੋ ਇੱਛੀ ਸੋਈ ਫਲ ਪਾਈ। ਜੋ ਪੁਰਸ਼ ਚਿੱਤ ਨੂੰ ਅਚਲ ਰੱਖਦਾ ਹੈ, ਉਹੀ ਮੁਕਤ ਰੂਪ ਹੁੰਦਾ ਹੈ ਅਤੇ ਮਨ ਵਿੱਚ ਜੋ ਇੱਛਾ ਕਰਦਾ ਹੈ, ਉਹੀ ਫਲ ਪਾਉਂਦਾ ਹੈ। ਤੇ ਸਤਿਗੁਰੂ ਪਾਤਸ਼ਾਹ ਜੀ ਫਰਮਾਉਂਦੇ ਹਨ, ਨਾਚ ਰੇ ਮਨ ਗੁਰ ਕੈ ਆਗੈ, ਗੁਰ ਕੈ ਭਾਣੈ ਨਾਚਹਿ ਤਾ ਸੁਖ ਪਾਵਹਿ, ਅੰਤੇ ਜਮ ਭਉ ਭਾਗੈ ਰਹਾਉ। ਸਤਿਗੁਰੂ ਜੀ ਫਰਮਾਉਂਦੇ ਆ ਕਿ ਹੇ ਮਨ, ਤੂੰ ਗੁਰਾਂ ਦੀ ਆਗਿਆ ਮੰਨਣ ਵਿੱਚ ਨੱਚਣਾ ਕਰ, ਭਾਵ ਕਿ ਸਾਵਧਾਨ ਹੋ ਕੇ ਗੁਰੂ ਦੀ ਸੇਵਾ ਕਰ ਤੇ ਗੁਰਾਂ ਦੇ ਹੁਕਮ ਮੰਨਣ ਵਿੱਚ ਨੱਚੇਗਾ ਤਾਂ ਹੀ ਤੂੰ ਸੁੱਖ ਪਾਵੇਂਗਾ। ਤੇ ਅੰਤ ਵੇਲੇ ਜਮਾਂ ਦਾ ਡਰ ਹੈ ਉਹ ਦੌੜ ਜਾਵੇਗਾ। ਤੇ ਸਤਿਗੁਰੂ ਜੀ ਰਹਾਉ ਦੇ ਕੇ ਫਰਮਾਉਂਦੇ ਹਨ, ਆਪ ਨਚਾਏ ਸੋ ਭਗਤ ਕਹੀਐ, ਆਪਣਾ ਪਿਆਰ ਆਪ ਲਾਏ, ਆਪੇ ਗਾਵੈ ਆਪ ਸੁਣਾਵੈ, ਇਸ ਮਨ ਅੰਧੇ ਕੋ ਮਾਰਗ ਪਾਏ। ਸਤਿਗੁਰੂ ਜੀ ਫਰਮਾਉਂਦੇ ਆ ਕਿ ਜੋ ਆਪਣੇ ਆਪ ਨੂੰ ਗੁਰ ਸੇਵਾ ਵਿੱਚ ਨਚਾਉਂਦਾ ਹੈ ਉਹ ਅਸਲ ਭਗਤ ਕਿਹਾ ਜਾਂਦਾ ਹੈ। ਪਰਮੇਸ਼ਵਰ ਆਪਣੇ ਭਾਣੇ ਵਿੱਚ ਜਿਸ ਨੂੰ ਨਚਾਉਂਦਾ ਹੈ ਉਹ ਪੂਰਨ ਭਗਤ ਕਿਹਾ ਜਾਂਦਾ ਹੈ। ਪਰ ਵਾਹਿਗੁਰੂ ਆਪਣਾ ਪਿਆਰ ਆਪ ਹੀ ਗੁਰਮੁਖਾਂ ਨੂੰ ਲਗਾਉਂਦਾ ਹੈ ਤੇ ਜੀਵ ਆਪ ਹੀ ਉਸ ਵਾਹਿਗੁਰੂ ਦੇ ਜਸ ਨੂੰ ਗਾਵੇ, ਉਸ ਵਾਹਿਗੁਰੂ ਦੇ ਨਾਮ ਨੂੰ ਜਪੇ, ਫਿਰ ਆਪ ਹੀ ਆਪਣੇ ਮਨ ਨੂੰ ਸੁਣਾਵੇ। ਜੇ ਕੋਈ ਗਾਉਣੇ ਵਾਲਾ ਆ ਜਾਵੇ ਤਾਂ ਆਪ ਸੁਣਨ ਵਿੱਚ ਆਵੇ, ਜੇ ਕੋਈ ਸਰੋਤਾ ਆ ਜਾਵੇ ਤਾਂ ਆਪ ਗਾਉਣ ਵਿੱਚ ਆ ਜਾਵੇ। ਤਾਂ ਇਸ ਤਰ੍ਹਾਂ ਇਸ ਅੰਨੇ ਮਨ ਨੂੰ ਜੋ ਵਾਹਿਗੁਰੂ ਦੇ ਰਾਹ ਉੱਤੇ ਤੋਰੇ। ਅਨ ਦਿਨ ਨਾਚੈ ਸਕਤ ਨਿਵਾਰੈ, ਸਿਵ ਘਰ ਨੀਂਦ ਨ ਹੋਈ, ਸਕਤੀ ਘਰ ਜਗਤ ਸੂਤਾ ਨਾਚੈ, ਟਾਪੈ ਅਵਰੋ ਗਾਵੈ, ਮਨਮੁਖ ਭਗਤ ਨ ਹੋਈ। ਸਤਿਗੁਰੂ ਜੀ ਫਰਮਾਉਂਦੇ ਆ ਕਿ ਜੋ ਰਾਤ ਦਿਨ ਗੁਰ ਸੇਵਾ ਵਿੱਚ ਨੱਚਦਾ ਹੈ, ਸੱਚ ਝੂਠ ਵਸਤੂ ਦਾ ਨਿਰਣਾ ਕਰਦਾ ਹੈ ਤੇ ਮਾਇਆ ਦੀ ਇੱਛਾ ਨੂੰ ਦੂਰ ਕਰਦਾ ਹੈ, ਉਹ ਕਲਿਆਣ ਸਰੂਪ ਘਰ ਵਿੱਚ ਵਾਸਾ ਕਰਦਾ ਹੈ ਤੇ ਉਸ ਨੂੰ ਫਿਰ ਜੋ ਅਗਿਆਨ ਅਵਿਦਿਆ ਰੂਪੀ ਨੀਂਦ ਨਹੀਂ ਆਉਂਦੀ, ਉਹ ਮਾੜੇ ਰਸਤੇ ਨਹੀਂ ਚੱਲਦਾ। ਤੇ ਮਾਇਆ ਦਾ ਘਰ ਜੋ ਜਗਤ ਹੈ, ਇਹ ਸੰਸਾਰ ਹੈ, ਇਸ ਵਿੱਚ ਫਸਿਆ ਹੋਇਆ ਜੀਵ ਜੋ ਅਵਿਦਿਆ ਰੂਪੀ ਨੀਂਦ ਵਿੱਚ ਸੁੱਤਾ ਹੋਇਆ ਨੱਚਦਾ ਟੱਪਦਾ ਹੈ ਤੇ ਹੋਰ ਵੀ ਜੋ ਦਵੈਤ ਦੇ ਗੀਤ ਗਾਉਂਦਾ ਹੈ, ਮਾੜੇ ਗੀਤ ਗਾਉਂਦਾ ਹੈ, ਤੇ ਇਸ ਕਰਕੇ ਉਸ ਮਨਮੁਖ ਪਾਸੋਂ ਪ੍ਰਭੂ ਦੀ ਭਗਤੀ ਨਹੀਂ ਹੋ ਸਕਦੀ। ਤੇ ਸਤਿਗੁਰੂ ਅਮਰਦਾਸ ਪਾਤਸ਼ਾਹ ਜੀ ਤੀਜੇ ਪਾਤਸ਼ਾਹ ਉਪਦੇਸ਼ ਕਰਦੇ ਹਨ, ਸੁਰ ਨਰ ਵਿਰਤ ਪਖ ਕਰਮੀ, ਨਾਚੇ ਮੁਨ ਜਨ ਗਿਆਨ ਵਿਚਾਰੀ, ਸਿੱਧ ਸਾਧਕ ਲਿਵ ਲਾਗੀ ਨਾਚੇ, ਜਿਨ ਗੁਰਮੁਖ ਬੁੱਧ ਵਿਚਾਰੀ।
ਤੇ ਸਤਿਗੁਰੂ ਜੀ ਫਰਮਾਉਂਦੇ ਆ ਕਿ ਦੇਵਤੇ ਤੇ ਮਨੁੱਖ ਸ਼ਿਕਾਮ ਕਰਮਾਂ ਦੇ ਕਰਨ ਵਾਲੇ ਹੋ ਕੇ ਪ੍ਰਵਿਰਤੀ ਪੱਖ ਵਿੱਚ ਨੱਚਦੇ ਹਨ। ਦੇਵਤੇ ਤੇ ਮਨੁੱਖ ਜੋ ਉਪਜੀਵਕਾ ਦੇ ਪੱਖ ਵਾਲੇ ਵਿਹਾਰਕ ਕੰਮਾਂ ਵਿੱਚ ਨੱਚ ਰਹੇ ਹਨ, ਦੁਨਿਆਵੀ ਕੰਮਾਂ ਵਿੱਚ ਜੋ ਭੱਜ ਰਹੇ ਹਨ, ਅਤੇ ਜੋ ਮੁਨੀ ਜਨ ਮਹਾਤਮਾ ਉਹ ਪ੍ਰਭੂ ਦੇ ਗਿਆਨ ਦਾ ਹੀ ਵਿਚਾਰ ਕਰਦੇ ਹਨ। ਸਿੱਧਾਂ ਸਾਧਕਾਂ ਦੀ ਲਿਵ ਜੋ ਸਿੱਧੀਆਂ ਵਿੱਚ ਲੱਗੀ ਹੋਈ ਨੱਚ ਰਹੀ ਹੈ, ਤੇ ਜਿਸ ਗੁਰਮੁਖ ਨੇ ਆਤਮ ਵਿਸ਼ੈਣੀ ਬੁੱਧੀ ਦੀ ਵਿਚਾਰ ਕੀਤੀ ਹੈ, ਉਸ ਨੇ ਇਹ ਭੇਦ ਪਾਇਆ ਹੈ। ਖੰਡ ਬ੍ਰਹਮੰਡ ਤ੍ਰੈ ਗੁਣ ਨਾਚੇ, ਜਿਨ ਲਾਗੀ ਹਰ ਲਿਵ ਤੁਮਾਰੀ, ਜੀਅ ਜੰਤ ਸਭੇ ਹੀ ਨਾਚੇ, ਨੱਚ ਹੈ ਖਾਣੀ ਚਾਰੀ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਖੰਡਾਂ ਬ੍ਰਹਮੰਡਾਂ ਦੇ ਜੀਵ ਰਜੋ ਤਮੋ ਸਤੋ ਇਹ ਰੂਪ ਤਿੰਨ ਗੁਣਾਂ ਵਿੱਚ ਨੱਚ ਰਹੇ ਹਨ। ਪਰ ਹੇ ਵਾਹਿਗੁਰੂ, ਜਿਨ੍ਹਾਂ ਦੀ ਲਿਵ ਆਪ ਜੀ ਦੀ ਵਿੱਚ ਲੱਗੀ ਹੈ, ਜਿਨ੍ਹਾਂ ਦੀ ਲਿਵ ਉਸ ਪਰਮਾਤਮਾ ਵਿੱਚ, ਉਸ ਦੇ ਨਾਮ ਵਿੱਚ ਲੱਗੀ ਹੈ, ਉਹ ਇਸ ਨਾਚ ਤੋਂ ਬਾਹਰ ਹਨ। ਸੂਖਮ ਸਥੂਲ ਸਾਰੇ ਹੀ ਜੀਆ ਜੰਤ ਜੋ ਨੱਚ ਰਹੇ ਹਨ, ਅਤੇ ਅੰਡਜ ਜੇਰਜ ਸੇਤਜ ਉਤਭੁਜ ਇਹ ਜੋ ਚਾਰੇ ਖਾਣੀਆਂ ਵੀ ਨੱਚ ਰਹੀਆਂ ਹਨ। ਜੋ ਤੁਧ ਭਾਵ ਹੈ ਸੇਈ ਨਾਚ ਹੈ, ਜਿਨ ਗੁਰਮੁਖ ਸ਼ਬਦ ਲਿਵ ਲਾਏ, ਸੇ ਭਗਤ ਸੇ ਤਤ ਗਿਆਨੀ, ਜਿਨ ਕੋ ਹੁਕਮ ਮਨਾਏ। ਜਿਨ੍ਹਾਂ ਗੁਰਮੁਖਾਂ ਨੇ ਮੁੱਖ ਗੁਰਾਂ ਦੇ ਉਪਦੇਸ਼ ਵਿੱਚ ਲਿਵ ਲਗਾਈ ਹੈ, ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਉਸ ਸੱਚੇ ਵਾਹਿਗੁਰੂ ਦੇ ਨਾਮ ਵਿੱਚ ਲਿਵ ਲਾਈ ਹੈ, ਉਸ ਸੱਚੇ ਪਰਮਾਤਮਾ ਵਿੱਚ ਲਿਵ ਲਾਈ ਹੈ, ਉਹ ਪੁਰਸ਼ ਜੋ ਆਪ ਜੀ ਨੂੰ ਭਾਉਂਦੇ ਹਨ, ਜੋ ਆਪ ਜੀ ਨੂੰ ਭਾਉਂਦੇ ਹਨ, ਉਹਨਾਂ ਦਾ ਨੱਚਣਾ ਸਫਲ ਹੈ ਤੇ ਉਹ ਅਸਲ ਭਗਤ ਹਨ, ਉਹੀ ਯਥਾਰਥ ਗਿਆਨੀ ਹਨ ਜਿਨ੍ਹਾਂ ਨੂੰ ਆਪਣਾ ਹੁਕਮ ਮਨਾਉਂਦਾ ਹੈ। ਏਹਾ ਭਗਤ ਸੱਚੇ ਸਿਉ ਲਿਵ ਲਾਗੈ, ਬਿਨ ਸੇਵਾ ਭਗਤ ਨਾ ਹੋਈ, ਜੀਵਤ ਮਰੈ ਤਾ ਸ਼ਬਦ ਵਿਚਾਰੈ, ਤਾ ਸੱਚ ਪਾਵੈ ਕੋਈ।
ਜੋ ਸੱਚੇ ਨਾਮ ਸਿਮਰਨ ਨਾਲ ਜਿਹੜਾ ਬਿਰਤੀ ਦਾ ਲੱਗ ਜਾਣਾ ਹੈ, ਇਹੋ ਅਸਲ ਭਗਤੀ ਹੈ ਤੇ ਗੁਰ ਸੇਵਾ ਤੋਂ ਬਿਨਾਂ ਭਗਤੀ ਪ੍ਰਾਪਤ ਨਹੀਂ ਹੁੰਦੀ। ਤੇ ਗੁਰ ਉਪਦੇਸ਼ ਨੂੰ ਵਿਚਾਰੇ, ਉਸ ਵਾਹਿਗੁਰੂ ਦੇ ਨਾਮ ਨੂੰ ਜਪ ਜਪ ਕੇ ਉਸ ਦੀ ਵਿਚਾਰ ਕਰੇ, ਵਾਹਿਗੁਰੂ ਨਾਮ ਦੇ ਨਾਲ ਖੋਜ ਕਰੇ, ਤਾਂ ਜੀਵਤ ਭਾ ਤੋਂ ਮਰਦਾ ਹੈ, ਤਾਂ ਹੀ ਕੋਈ ਸੱਚ ਨੂੰ ਪਾਉਂਦਾ ਹੈ। ਮਾਇਆ ਕੈ ਅਰਥ ਬਹੁਤ ਲੋਕ ਨਾਚੇ, ਕੋ ਵਿਰਲਾ ਤਤ ਵਿਚਾਰੇ। ਗੁਰ ਪ੍ਰਸਾਦੀ ਸੋਈ ਜਨ ਪਾਏ, ਜਿਨਾ ਕੋ ਕਿਰਪਾ ਤੁਮਾਰੀ। ਸਤਿਗੁਰੂ ਜੀ ਫਰਮਾਉਂਦੇ ਆ ਕਿ ਮਾਇਆ ਦੀ ਪ੍ਰਾਪਤੀ ਦੇ ਵਾਸਤੇ ਜੋ ਬਹੁਤ ਹੀ ਲੋਕ ਨੱਚਦੇ ਹਨ, ਪਰ ਤਤਵ ਦੀ ਵਿਚਾਰ ਕਰਨ ਵਾਲਾ ਕੋਈ ਵਿਰਲਾ ਹੀ ਹੁੰਦਾ ਹੈ। ਉਹੀ ਪੁਰਸ਼ ਗੁਰਾਂ ਦੀ ਕਿਰਪਾ ਦੁਆਰੇ ਜੋ ਤਤਵ ਦੀ ਵਿਚਾਰ ਪਾਉਂਦਾ ਹੈ, ਜਿਸ ਉੱਤੇ ਉਸ ਦੀ ਕਿਰਪਾ ਹੁੰਦੀ ਹੈ। ਇੱਕ ਦਮ ਸਾਚਾ ਵਿਸਰੈ, ਸਾ ਵੇਲਾ ਬਿਰਥਾ ਜਾਏ। ਸਾਹੇ ਸਾਹੇ ਸਦਾ ਸਮਾਲੀਐ, ਆਪੇ ਬਖਸ਼ੇ ਕਰੇ ਰਜਾਏ। ਜੇ ਇੱਕਦਮ ਸਵਾਸ ਵੀ ਸੱਚਾ ਵਾਹਿਗੁਰੂ ਭੁੱਲ ਜਾਵੇ ਤਾਂ ਉਹ ਵੇਲਾ ਵਿਅਰਥ ਹੈ। ਜਿਹੜੇ ਸਵਾਸ ਉਸ ਵਾਹਿਗੁਰੂ ਦੇ ਲੇਖੇ ਵਿੱਚ ਨਹੀਂ ਲੱਗਦੇ, ਉਹ ਸਵਾਸ ਵਿਅਰਥ ਹੋ ਜਾਂਦੇ ਹਨ। ਤੇ ਇਸ ਲਈ ਸਵਾਸ ਸਵਾਸ ਉਸ ਨੂੰ ਸਦਾ ਸੰਭਾਲਣਾ ਕਰੀਏ, ਉਸ ਵਾਹਿਗੁਰੂ ਨੂੰ ਸਵਾਸ ਸਵਾਸ ਜਪਣਾ ਕਰੀਏ, ਤਾਂ ਉਹ ਪ੍ਰਭੂ ਆਪੇ ਹੀ ਬਖਸ਼ ਕੇ ਜੋ ਖੁਸ਼ ਕਰਦਾ ਹੈ। ਸੇਈ ਨਾਚਹਿ ਜੋ ਤੁਧ ਭਾਵਹਿ, ਜੇ ਗੁਰਮੁਖ ਸ਼ਬਦ ਵਿਚਾਰੀ। ਕਹੋ ਨਾਨਕ ਸੇ ਸਹਿਜ ਸੁਖ ਪਾਵਹਿ, ਜਿਨ ਕਉ ਨਦਰ ਤੁਮਾਰੀ। ਸਤਿਗੁਰੂ ਪਾਤਸ਼ਾਹ ਜੀ ਫਰਮਾਉਂਦੇ ਹਨ ਕਿ ਜਿਹੜੇ ਗੁਰਮੁਖ ਗੁਰਾਂ ਦੇ ਸ਼ਬਦ ਦੀ ਵਿਚਾਰ ਕਰਦੇ ਹਨ, ਉਹ ਸਤਿਗੁਰੂ ਜੀ ਨੂੰ ਭਾ ਜਾਂਦੇ ਹਨ ਤੇ ਉਹੀ ਪ੍ਰੇਮਾ ਭਗਤੀ ਵਿੱਚ ਨੱਚਦੇ ਹਨ। ਸਤਿਗੁਰੂ ਅਮਰਦਾਸ ਪਾਤਸ਼ਾਹ ਜੀ ਫਰਮਾਉਂਦੇ ਆ ਕਿ ਹੇ ਵਾਹਿਗੁਰੂ, ਜਿਨ੍ਹਾਂ ਨੂੰ ਤੇਰੀ ਕਿਰਪਾ ਦ੍ਰਿਸ਼ਟੀ ਹੋਈ ਹੈ, ਉਹ ਆਤਮ ਸੁੱਖ ਨੂੰ ਪਾਉਂਦੇ ਹਨ।